ਅੱਜ ਕੱਥੂ ਨੰਗਲ ਵਿਖੇ ਕਿਸਾਨ ਤੇ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਤੇ ਸਵਿੰਦਰ ਸਿੰਘ ਰੂਪੋਵਾਲੀ ਜ਼ਿਲ੍ਹਾ ਆਗੂ, ਦਰਬਾਰਾ ਸਿੰਘ ਭੁੱਲਰ, ਗੁਰਭੇਜ ਸਿੰਘ ਝੰਡੇ, ਕਾਬਲ ਸਿੰਘ ਵਰਿਆਮ ਨੰਗਲ, ਹਰਜੀਤ ਸਿੰਘ ਭੁੱਲਰ, ਵਰਿੰਦਰ ਸਿੰਘ ਜੂਨ ਆਗੂ ਤੇ ਸਰਵਨ ਸਿੰਘ ਮਾਨ ਮੀਤ ਪ੍ਰਧਾਨ ਹਾਜ਼ਰ ਸਨ। ਇਸ ਮੌਕੇ ਤੇ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ ਤੇ ਬਿਜਲੀ ਬਿੱਲਾਂ ਨੂੰ ਲੈ ਕੇ ਐਸਡੀਓ ਕੱਥੂ ਨੰਗਲ ਦੇ ਨਾਲ ਵੀ ਮੁਲਾਕਾਤ ਕੀਤੀ।
ਤੇ ਉਸ ਕਰਕੇ ਆਪਣਾ ਜਿਹੜਾ ਹੁਣ ਇਹ ਪੁਤਲਾ ਤਾਂ ਸਾੜਿਆ ਵੀ ਜਿਹੜਾ ਹੋਰ ਸਾਡੇ ਤੇ ਭਾਰ ਪਾਇਆ ਜਾ ਰਿਹਾ। ਉਦੋਂ ਬਿਜਲੀ ਦਾ ਰੇਟ ਜਿਹੜਾ ਉਹ ਵਧਾਤਾ, ਇਹ ਵੀ ਕਹਿੰਦਾ ਵੀ ਜਿਹੜਾ ਚੰਨੀ ਵਾਲਾ ਰੇਟ ਹੀ ਉਹ ਕੱਟ ਕੇ ਤੇ ਹੁਣ ਦੂਜਾ ਗਾੜੀ ਨਵਾਂ ਰੇਟ ਫਿਰ ਬਿਜਲੀ ਦਾ ਰੇਟ ਵਧਾਤਾ। ਇਸ ਕਰਕੇ ਭਗਵੰਤ ਮਾਨ ਦੀਆਂ ਜਿਹੜੀਆਂ ਨੀਤੀਆਂ ਦਾ ਵੀ ਮੈਂ ਬਦਲਾਅ ਲਿਆਉਣਾ, ਆਹ ਬਦਲਾਅ ਜਿਹੜਾ ਲਿਆ ਰਿਹਾ ਕਿ ਆ ਰਿਹਾ ਵੀ ਲਗਾਤਾਰ ਕਿਸਾਨਾਂ ਮਜ਼ਦੂਰਾਂ ਨੂੰ ਇਹ ਰੇਟਾਂ ਦੇ ਰਾਹੀਂ ਇਹ ਬਿਜਲੀ ਦੇ ਵੱਡੇ ਵੱਡੇ ਬਿੱਲ ਘੱਲ ਕੇ ਨਪੀੜਿਆ ਜਾ ਰਿਹਾ। ਸੋ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਤੂੰ ਵਾਅਦੇ ਕੀਤੇ ਸੀ ਉਹ ਵਾਅਦਿਆਂ ਤੋਂ ਨਾਕਾਮ ਹੋ ਚੁੱਕਾ ਆ। ਸੋ ਇਸ ਕਰਕੇ ਅੱਜ ਪੁਤਲਾ ਜਿਹੜਾ ਇਹਨਾਂ ਦੀਆਂ ਭਗਵੰਤ ਮਾਨ ਦੀਆਂ ਜਿਹੜੀਆਂ ਨੀਤੀਆਂ ਦੇ ਖਿਲਾਫ ਸਾੜਿਆ ਗਿਆ।
ਲੋਕ ਮਾਰੂ ਨੀਤੀਆਂ ਦੇ ਖਿਲਾਫ ਇਹਨਾਂ ਦੇ ਮੁਤਾਬਕ ਜਿਹੜਾ ਪੁਤਲਾ ਅੱਜ ਸਾੜਿਆ ਗਿਆ, ਕੀ ਤੁਸੀਂ ਸੰਤੁਸ਼ਟ ਨਹੀਂ ਹੋ? ਜਿਹੜਾ ਛੇ ਸੌ ਯੂਨਿਟ ਮਾਫ ਕਹਿੰਦੇ, ਭਗਵੰਤ ਮਾਨ ਕਹਿੰਦਾ ਮੈਂ ਛੇ ਸੌ ਯੂਨਿਟ ਮਾਫ ਕੀਤਾ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਛੇ ਸੌ ਯੂਨਿਟ ਮਾਫ ਕੀਤਾ ਆ, ਪਰ ਇੱਕ ਬੰਨੇ ਛੇ ਸੌ ਯੂਨਿਟ ਮਾਫ ਕੀਤਾ, ਇੱਕ ਬੰਨੇ ਧੜਾ ਧੜ ਐਵਰੇਜ ਨਾਲ ਜੁਰਮਾਨੇ ਪਾਏ ਪਾਏ ਜਾ ਰਹੇ ਆ, ਚਿੱਪ ਵਾਲੇ ਮੀਟਰ ਲੱਗਣ ਦੀਆਂ ਤਿਆਰੀਆਂ। ਜੇ ਇਹ ਚੀਜ਼ਾਂ ਤੇ ਫਿਰ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਕਰ ਰਿਹਾ। ਇੱਕ ਬੰਨੇ ਤੇ ਸਾਨੂੰ ਚਿੱਪ ਵਾਲੇ ਮੀਟਰ ਲਾ ਕੇ ਉਧਰ ਦੀਆਂ ਤਿਆਰੀਆਂ ਕਰ ਰਿਹਾ, ਦੂਜੇ ਬੰਨੇ ਸਾਨੂੰ ਆਪਣਾ ਜੁਰਮਾਨੇ ਵੱਡੇ ਵੱਡੇ ਪਾਏ ਜਾ ਰਹੇ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਸਾਨੂੰ ਚਿੱਪ ਵਾਲੇ ਮੀਟਰ ਉਹ ਸਾਨੂੰ ਵਾਰਾ ਹੀ ਨਹੀਂ ਖਾਣੇ, ਸਾਡੇ ਕੋਲ ਬਿੱਲ ਹੀ ਨਹੀਂ ਤਰਨੇ, ਸਾਨੂੰ ਬਹੁਤ ਮੁਸ਼ਕਲ ਹੋਊਗਾ।
ਬਹੁਤ ਮੁਸ਼ਕਲ।
ਹਾਂਜੀ।
ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਹੁਣ ਪੈਟਰੋਲ ਤੇ ਡੀਜ਼ਲ ਦਾ ਰੇਟ ਵਧਾਇਆ, ਨਾਲ ਬਿਜਲੀ ਦੇ ਰੇਟ ਵੀ ਇਹਨਾਂ ਨੇ ਵਧਾ ਦਿੱਤੇ ਆ। ਬਿਜਲੀ ਦੇ ਰੇਟ ਜਿਹੜੇ ਆ, ਅੱਗੇ ਹੀ ਛੇ ਸੌ ਯੂਨਿਟ ਦੀ ਮਾਫੀ ਦੀ ਗੱਲ ਕੀਤੀ ਆ, ਉਹ ਤਾਂ ਬਹੁਤ ਘੱਟ ਲੋਕਾਂ ਨੂੰ ਅੱਗੇ ਮਿਲ ਰਹੀ ਆ। ਤੇ ਇੱਕ ਯੂਨਿਟ ਵੀ ਉੱਤੇ ਸਾਰੇ ਦਾ ਬਿੱਲ ਪੈ ਜਾਂਦਾ ਵਾ। ਜਿਵੇਂ ਰੂਪੋ ਸਾਹਿਬ ਨੇ ਕਿਹਾ, ਵੱਡੇ ਵੱਡੇ ਜੁਰਮਾਨੇ ਪਾ ਕੇ, ਚਿੱਪ ਵਾਲੇ ਮੀਟਰ ਲਾ ਕੇ ਤੇ ਧੱਕਿਆਂ ਜਿਹੜਾ ਵਾ ਸਾਨੂੰ ਪ੍ਰਾਈਵੇਟ ਬੰਦੇ ਜਿਹੜਾ ਧੱਕਿਆ ਜਾ ਰਿਹਾ ਵਾ। ਇਹ ਜਿਹੜਾ ਭਗਵੰਤ ਮਾਨ ਸਰਕਾਰ ਸਾਰੇ ਵਾਅਦੇ ਤੋਂ ਮੁੱਕਰ ਚੁੱਕਾ ਵਾ, ਇਹ ਸਰਕਾਰ ਭਗੌੜਾ ਹੋ ਚੁੱਕਾ ਵਾ, ਇਹਦਾ ਕੋਈ ਵਾਅਦਾ ਨਹੀਂ ਪੂਰਾ ਹੋਣ ਡਿਆ। ਆ ਡੀਜ਼ਲ ਪੈਟਰੋਲ ਦਾ ਹੁਣ ਕਿਸਾਨਾਂ ਨੇ ਆ ਥੋੜੇ ਦਿਨ ਆਪਾਂ ਸਾਡਾ ਸੀਜ਼ਨ ਚੱਲਣ ਵਾਲਾ ਵਾ ਝੋਨੇ ਦਾ, ਗਾੜੀ ਮਟਰ ਲਾਉਣੇ ਆ, ਕਣਕ ਦੀ ਡੀਜ਼ਲ ਹੁਣ ਵਧਾ ਦਿੱਤਾ ਵਾ, ਹੋਰ ਸਾਡੇ ਤੇ ਜ਼ਿਆਦਾ ਬੋਝ ਪਾਤਾ ਕਿਸਾਨ ਜਿਹੜੀ ਅੱਗੇ ਕਰਜ਼ੇ ਦੀ ਮਾਰ ਹੇਠ।
ਨਸ਼ੇ ਸੰਬੰਧੀ ਬੋਲੋ, ਨਸ਼ੇ ਨਸ਼ੇ ਦੇ ਚੋਰੀਆਂ ਦੇ ਸੰਬੰਧੀ ਗੱਲ ਕੀਤੀ।
ਡੀਜ਼ਲ ਵਧਣ ਨਾਲ ਜਿੱਥੇ ਹੁਣ ਬਿਆਈ ਦਾ ਸਮਾਂ ਆਉਣਾ, ਉੱਥੇ ਕਿਸਾਨਾਂ ਦਾ ਇਹ ਰੋਸ ਆ ਕਿ ਬਹੁਤ ਜ਼ਿਆਦਾ ਜਿਹੜਾ ਇਹ ਭਾਰ ਪਾਇਆ ਜਾ ਰਿਹਾ, ਕਿਉਂਕਿ ਟਰੈਕਟਰ ਚੱਲਣੇ ਆ, ਬਿਆਈ ਕਰਨੀ ਆ, ਵਾਢੀ ਕਰਨੀ, ਸਾਰਾ ਕੁਝ, ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਇਹ ਬਹੁਤ ਲੋਕ ਮਾਰੂ ਆ, ਲੋਕ ਮਾਰੂ ਨੀਤੀਆਂ।
ਇੱਕ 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 ਹੋਰ ਆ ਜਾ, ਝੋਨੇ ਦੀ ਖਰੀਦ ਬਾਰੇ ਨਾਲ ਨਾਲ ਨਸ਼ੇ ਬਾਰੇ
ਇੱਥੇ ਕੁਝ ਸਾਥੀ ਉਹੋ ਜਿਹੇ ਵੀ ਆਏ ਆ ਜਿਹੜੇ ਕਹਿਣ ਡੇ ਕਿ ਸਾਡਾ ਇੱਕ ਲੱਖ ਅਠਾਈ ਹਜ਼ਾਰ ਬਿੱਲ ਆ ਗਿਆ, ਕੋਈ ਕਹਿੰਦਾ ਚਾਲੀ ਹਜ਼ਾਰ ਬਿੱਲ ਆਇਆ, ਕੋਈ ਕਹਿੰਦਾ ਪੰਜਾਹ ਹਜ਼ਾਰ ਬਿੱਲ ਆਇਆ। ਜਦੋਂ ਬਿਜਲੀ ਬੋਰਡ ਨੂੰ ਇਸ ਮਾਮਲੇ ਦੇ ਵਿੱਚ ਸਾਰੇ ਸਾਥੀ ਮਿਲੇ ਆ ਤਾਂ ਬਿਜਲੀ ਬੋਰਡ ਕਹਿੰਦਾ ਵੀ ਇਹਦਾ ਹੱਲ ਹੀ ਇੱਕੋ ਆ ਵੀ ਤੁਸੀਂ ਮੀਟਰ ਲਵਾਓ। ਮਤਲਬ ਸਿੱਧੀ ਜਿਹੀ ਗੱਲ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਇਹ ਮੀਟਰ ਲਾਉਣ ਦੀਆਂ ਸਾਜ਼ਿਸ਼ਾਂ। ਕਿਉਂ ਜੀ ਪ੍ਰਧਾਨ ਜੀ, ਇਹੀ ਗੱਲ ਹੈ?
ਬਿਲਕੁਲ ਜੀ ਬਿਲਕੁਲ। ਇਹ ਜਿਹੜਾ ਅਹ, ਜਿਵੇਂ ਆ ਤੁਸੀਂ ਵੀ ਦੱਸ ਰਹੇ ਜੇ ਕਿ ਕਿਸੇ ਦਾ ਇੱਕ ਲੱਖ ਡੇਢ ਲੱਖ ਆਇਆ, ਇਹ ਇਹ ਜਿਹੜੀਆਂ ਆ ਸਾਨੂੰ ਉਹਦੇ ਵੱਲ ਧੱਕਿਆ ਜਾ ਰਿਹਾ ਹੈ, ਜਿਹੜਾ ਕਾਰਪੋਰੇਟ ਘਰਾਣਿਆਂ ਵੱਲ। ਇਹ ਮੀਟਰ ਲਾਉਣ ਦੀਆਂ ਬਿਲਕੁਲ ਤਿਆਰੀਆਂ ਵੱਲ ਧੱਕਿਆ ਜਾ ਰਿਹਾ, ਸਾਨੂੰ ਧੱਕੇ ਨਾਲ ਧੱਕਿਆ ਜਾ ਰਿਹਾ ਆ ਕਿ ਜਿੰਨਾ ਚਿਰ ਤੁਸੀਂ ਮੀਟਰ ਨਹੀਂ ਲਵਾਉਂਦੇ ਅਸੀਂ ਤੁਹਾਡੇ ਲੱਖਾਂ ਦੇ ਬਿੱਲ ਘੱਲਾਂਗੇ, ਲੱਖਾਂ ਦੇ ਤੁਹਾਡੇ ਜਿਹੜੇ ਚੋਰੀ ਦੇ ਜੁਰਮਾਨੇ ਪਾਏ ਜਾਣਗੇ। ਉਹ ਇਹ ਕੋਈ ਚੋਰੀ ਆਮ ਇਨਸਾਨ ਨਹੀਂ ਕਰ ਰਿਹਾ, ਕਿਉਂਕਿ ਆਮ ਇਨਸਾਨ ਕੋਲ ਤੇ ਚੱਲਦਾ ਕੀ ਆ, ਇੱਕ ਬਲਬ ਆ, ਪੱਖਾ ਆ, ਉਹਦੇ ਵਿੱਚ ਲੱਖਾਂ ਰੁਪਈਆ ਬਿੱਲ ਕਿੱਦਾਂ ਤਾਰੇਗਾ? ਜਿਹੜਾ ਇੱਕ ਤਿੰਨ ਸੌ ਚਾਰ ਸੌ ਰੁਪਈਆ ਦਿਹਾੜੀ ਲੈ ਰਿਹਾ ਆ, ਉਹ ਲੱਖਾਂ ਰੁਪਈਆ ਕਿੱਦਾਂ ਤਾਰ ਲੇਗਾ? ਇਹ ਬਿਲਕੁਲ ਲੋਕ ਮਾਰੂ ਨੀਤੀਆਂ ਜਿਹੜੀਆਂ ਸਰਕਾਰ ਲੈ ਕੇ ਆ ਰਹੀ ਆ, ਅਸੀਂ ਡਟ ਕੇ ਉਹਦਾ ਵਿਰੋਧ ਕਰਦੇ ਆ। ਜਿਵੇਂ ਆ ਨਸ਼ੇ ਦਾ ਮੁੱਦਾ ਆਮ ਹੀ ਭਖਿਆ ਹੋਇਆ ਆ, ਕਿਵੇਂ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ ਹੈ ਭਗਵੰਤ ਮਾਨ ਸਰਕਾਰ ਦੇ ਵਿੱਚ, ਚੋਰੀ ਵੱਧਦੀ ਜਾ ਰਹੀ ਆ।
ਚੋਰੀ ਵੱਧਦੀ ਜਾ ਰਹੀ,
ਹੁਣ ਜਦੋਂ ਨਸ਼ਾ ਨਹੀਂ ਕਿਸੇ ਤੋਂ ਪੂਰਾ ਹੁੰਦਾ, ਉਹ ਚੋਰੀਆਂ ਕਰਦਾ ਆ। ਤੇ ਕੀ ਕਾਰਨ ਆ ਵੀ ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਆ ਵੀ ਨਸ਼ੇ ਵੱਲ ਵੀ ਧੱਕਿਆ ਜਾ ਰਿਹਾ ਆ, ਤੇ ਜਿਹੜਾ ਬਿਜਲੀ ਬੋਰਡ ਆ ਸਾਡਾ ਪ੍ਰਾਈਵੇਟ ਕਰਨ ਨਾਲ ਜਿਹੜਾ ਆ ਕੰਪਨੀ ਵੱਲ ਧੱਕਿਆ ਜਾ ਰਿਹਾ ਹੈ, ਇਹ ਧੱਕੇ ਨਾਲ ਥੋਪਿਆ ਜਾ ਰਿਹਾ ਹੈ ਸਾਡੇ ਉੱਤੇ।
ਆਹੋ
ਅਗਰ ਸਰਕਾਰ ਇਹਨਾਂ ਨੀਤੀਆਂ ਤੋਂ ਬਾਜ਼ ਨਹੀਂ ਆਉਂਦੀ ਤੇ ਫਿਰ ਹੋਰ ਵੱਡਾ ਸੰਘਰਸ਼ ਕਰਨ ਦਾ ਤੁਹਾਡੀ ਤਿਆਰੀ ਹੈ?
ਝੋਨੇ ਦੀ ਤੁਸੀਂ ਬੋਲੋ ਅੱਜ ਝੋਨੇ
ਬਿਲਕੁਲ ਤਿਆਰੀ ਹੈ ਜੀ। ਸਾਡਾ ਕਿਸਾਨਾਂ ਮਜ਼ਦੂਰਾਂ ਦਾ ਬਿਲਕੁਲ ਏਕਾ ਹੋ ਚੁੱਕਾ ਆ ਕਿ ਜਿੰਨਾ ਚਿਰ ਇਹੋ ਜਿਹੀਆਂ ਲੋਕ ਮਾਰੂ ਨੀਤੀਆਂ ਸਰਕਾਰ ਲੈ ਕੇ ਆਉਂਦੀ ਰਹੇਗੀ, ਅਸੀਂ ਡਟ ਕੇ ਵਿਰੋਧ ਕਰਦੇ ਰਵਾਂਗੇ। ਅੱਗੇ ਵੀ ਕਰਦੇ ਰਹੇ ਹਾਂ, ਹੁਣ ਵੀ ਤਿੱਖਾ ਸੰਘਰਸ਼ ਜਿਹੜਾ ਉਹ ਚੱਲਦਾ ਰਹੂਗਾ।
ਝੋਨੇ ਦੇ ਰੇਟ ਬਾਰੇ ਜੀ।
ਸੋ ਤਿੱਖਾ ਸੰਘਰਸ਼ ਜਿਹੜਾ ਕਿਸਾਨਾਂ ਮਜ਼ਦੂਰਾਂ ਵੱਲੋਂ ਚੱਲਦਾ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਆਪਣੀਆਂ ਇਹ ਲੋਕ ਮਾਰੂ ਨੀਤੀਆਂ ਵਾਪਸ ਨਹੀਂ ਲੈਂਦੀ।
ਚਲੋ
ਜਿਹੜੀ ਸਰਕਾਰ ਕਹਿੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਆ, ਉਹ ਇਸ ਵੇਲੇ ਖਾਸ ਲੋਕਾਂ ਦੀ ਹੋ ਨਿਬੜੀ ਆ। ਇਹ ਸਾਰੀ ਦੁਨੀਆ ਜਿਹੜੀ ਆ ਕਹਿ ਰਹੀ ਆ। ਆਉਣ ਵਾਲੇ ਸਮੇਂ ਤੇ ਸਰਕਾਰ ਨੂੰ ਸਬਕ ਸਿਖਾਉਣ ਦੀ ਪੂਰੀ ਤਿਆਰੀ ਦੇ ਵਿੱਚ ਤੇ ਪੂਰੇ ਰੋਹ ਦੇ ਵਿੱਚ ਇਹ ਜਥੇਬੰਦੀਆਂ ਕਿਸਾਨ ਤੇ ਮਜ਼ਦੂਰ ਲੱਗ ਰਹੇ ਆ ਮੈਨੂੰ। ਸੋ ਇਹ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾ ਸਕਦਾ। ਸੋ ਮਿਸਾਲੀ ਮਸਲੇ ਰੱਖੇ ਆ ਕਿਸਾਨਾਂ ਨੇ, ਹੋਰ ਵੀ ਪਿੰਡਾਂ ਦੇ ਆ ਜਿਹੜੇ ਬਿੱਲਾਂ ਦਾ ਖਾਸ ਕਰਕੇ ਆ ਮਸਲਾ। ਉਹਨਾਂ ਨੇ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਇੱਕ ਲੱਖ ਅਠਾਈ ਹਜ਼ਾਰ ਰੁਪਇਆ ਬਿਜਲੀ ਪਰਿਵਾਰ ਦੇ ਆ ਗਿਆ। ਇਸ ਤਰ੍ਹਾਂ ਹੋਰ ਵੀ ਕਈ ਮਸਲੇ ਆ। ਕੀ ਕਹਿਣਾ ਚਾਹੋਗੇ ਕਿ ਇਹ ਕਿਵੇਂ ਹੋ ਰਿਹਾ ਹੈ, ਕਿਵੇਂ ਹੱਲ ਹੋ ਗਿਆ?
ਜਿਹੜੇ ਕੋਈ ਵੱਡੀ ਐਂਗਲ ਤੇ ਕੋਈ ਆ ਗਿਆ ਨਾ, ਉਹ ਸਾਡੇ ਧਿਆਨ ਦੀ ਉਹ ਅਸੀਂ ਚੈੱਕ ਕਰਾਂਗੇ, ਉਹਦੀ ਤਰੱਕੀ ਕਰਾਂਗੇ, ਕਿੱਥੇ ਦਾ ਫਾਲਟ ਹੈ, ਕਿਉਂ ਆ ਗਿਆ। ਬਾਕੀ ਕਿਸਾਨ ਕਿਸਾਨ ਵੀ ਕਰੀ ਮਿਲੇ ਇਹਨਾਂ ਨੂੰ ਆਪਾਂ ਪੂਰਾ ਵਿਸ਼ਵਾਸ ਦੇਣਾ ਤੇ ਇਹਨਾਂ ਦੀ ਜਿਹੜੀ ਮੁਸ਼ਕਲਾਂ ਸਮੇਂ ਸਮੇਂ ਦੇ ਨਾਲ ਉਹਨਾਂ ਨੂੰ ਹੱਲ ਕਰਦੇ।
ਕਿ ਕਈਆਂ ਥਾਵਾਂ ਤੇ ਅਸੀਂ ਸਭ ਏਦਾਂ ਵਾ ਕਿ ਮੀਟਰ ਬਕਸ ਸੜ ਗਿਆ ਵਾ, ਉਹਦੇ ਪਹਿਲੇ ਬਿੱਲ ਨਾਰਮਲ ਆ ਰਹੇ ਤੇ ਪਰ ਹੁਣ ਉਹ ਐਵਰੇਜ ਬੇਸ ਤੇ ਇੰਨਾ ਜ਼ਿਆਦਾ ਬਿੱਲ ਪਾ ਦਿੱਤਾ, ਲੋਡ ਵੀ ਘੱਟ ਆ, ਤੇ ਉਹਨਾਂ ਦਾ ਕਿਵੇਂ ਹੱਲ ਹੋਊਗਾ?
ਉਹ ਫਿਲਹਾਲ ਤੇ ਉਹਦਾ ਬਿੱਲ ਉਹਦਾ ਐਵਰੇਜ ਹੀ ਲੈਣਾ ਬਣਦਾ ਆ, ਕਿਉਂਕਿ ਜਿੰਨ ਚਿਰ ਮੀਟਰ ਨਹੀਂ ਚੇਂਜ ਹੁੰਦਾ ਉਹਦੀ ਐਵਰੇਜ ਹੈ।
ਬਾਈ ਜੀ, ਪੈਟਰੋਲ ਦੀ ਮੀਟਰ ਚੇਂਜ ਕਰਾਂਗੇ, ਸਾਨੂੰ ਦਾ ਆਟੋਮੈਟਿਕਲੀ ਫਾਇਦਾ ਸਹੀ ਅਕੋਰਡਿੰਗ ਟੂ ਦਾ ਰੀਡਿੰਗ ਕਰ ਦੇਣਾ।
ਪਰ ਕਿਸਾਨ ਸੰਘਰਸ਼ ਜਿਹੜੀਆਂ ਕਮੇਟੀਆਂ ਸਾਰੀਆਂ, ਸੰਯੁਕਤ ਮੋਰਚਾ, ਉਹ ਜਿਹੜੇ ਚਿੱਪ ਵਾਲੇ ਮੀਟਰ ਉਹਨਾਂ ਦਾ ਵਿਰੋਧ ਕਰ ਰਹੇ ਆ, ਤੇ ਫਿਰ ਇਸ ਸਿਚੁਏਸ਼ਨ ਦੇ ਵਿੱਚ ਮੀਟਰ ਕਿਵੇਂ ਲੱਗਣਗੇ?
ਇਹ ਤੇ ਕੋਈ ਮਸਲਾ ਨਾ ਇਹਦੇ ਫਿਰ ਮੈਂ ਉੱਪਰ ਦੇ ਉਹਨਾਂ ਦੇ ਤੌਰ ਤੇ ਨਾਲ ਆਪਣੀ ਗੱਲ ਕਰਾਂ, ਮੀਟਰ ਨਹੀਂ ਸੁਣੂ।
ਠੀਕ।